ਇਹ ਪੁਸਤਕ ਮੇਲਾ ਅਸੀਂ 3 ਦਿਨਾਂ ਦਾ ਸੋਚਿਆ ਸੀ, 25, 26, 27। ਤੇ ਜਦੋਂ ਅਸੀਂ ਨੌਜਵਾਨਾਂ ਦਾ, ਸੰਗਤ ਦਾ ਰੁਝਾਨ ਵੇਖਿਆ ਤੇ ਕੱਲ੍ਹ ਵੀ ਸਭ ਨਾਲ ਰਾਏ ਕੀਤੀ, ਤਾਂ ਫਿਰ ਅਸੀਂ ਇੱਕ ਦਿਨ ਦਾ ਹੋਰ ਵਧਾਇਆ, ਇਹਨੂੰ 3 ਦੀ ਬਜਾਏ 4 ਦਿਨਾਂ ਦਾ ਕੀਤਾ। ਮੈਂ ਇਹ ਸਮਝਦਾ ਕਿ ਗੁਰੂ ਵੱਲ ਤੁਰਿਆ, ਸਾਹਿਬਜ਼ਾਦਿਆਂ ਦੀ ਸ਼ਹਾਦਤ ਇਸ ਪਾਸੇ ਤੁਰਿਆ, ਇੱਕ ਇੱਕ ਕਦਮ ਜਿਹੜਾ ਸਿਰ ਮੱਥੇ ਹੈ, ਕੋਈ ਵੀ ਕਿਸੇ ਤਰੀਕੇ ਦੀ ਵੀ ਸੇਵਾ ਕਰਦਾ ਹੈ ਉਹ ਪ੍ਰਵਾਨ ਹੈ। ਪਰ ਉਹਦੇ 'ਚ ਇੱਕ ਅਸੀਂ ਘਾਟ ਮਹਿਸੂਸ ਕਰਦੇ ਸੀਗੇ ਕਿ ਐਡਾ ਵੱਡਾ ਸਮਾਗਮ, ਇੰਨੀ ਲੱਖਾਂ ਦੀ ਗਿਣਤੀ 'ਚ ਸੰਗਤ ਆਉਂਦੀ ਏ, ਉਹ ਇਤਿਹਾਸ, ਗੁਰਬਾਣੀ ਦੀ ਪ੍ਰੇਰਨਾ, ਸਿਧਾਂਤ ਉਹ ਓਨਾ ਲੈ ਕੇ ਨਹੀਂ ਜਾਂਦੀ ਜਿੰਨਾ ਬਣਦਾ। ਤੇ ਇਸ ਪੁਸਤਕ ਮੇਲੇ ਦੇ ਵਿੱਚ ਗੁਰਮਤਿ, ਗੁਰਬਾਣੀ, ਸਿੱਖ ਇਤਿਹਾਸ, ਗੁਰੂ ਸਾਹਿਬਾਨ ਦਾ ਇਤਿਹਾਸ, ਸਾਡੇ ਪਰੰਪਰਾ ਦੇ ਜਿਹੜੇ ਗ੍ਰੰਥ ਨੇ, ਸਰੋਤ, ਉਹਨਾਂ ਤੋਂ ਇਲਾਵਾ ਸਮਾਜ ਵਿਗਿਆਨ ਦੇ ਜਿੰਨੇ ਮਹੱਤਵਪੂਰਨ ਮੁੱਦੇ ਨੇ, ਵਿਸ਼ੇ ਨੇ, ਪੰਜਾਬੀ ਸਾਹਿਤ ਨਾਲ ਸੰਬੰਧਿਤ, ਗੁਰਮੁਖੀ ਲਿਪੀ ਨਾਲ ਸੰਬੰਧਿਤ, ਤਾਂ ਕੁੱਲ ਮਿਲਾ ਕੇ ਰਿਸ਼ਤਿਆਂ ਨਾਤਿਆਂ ਤੋਂ, ਪਰਿਵਾਰਕ ਜੀਵਨ ਤੋਂ ਲੈ ਕੇ ਜਿਹੜਾ ਆਰਥਿਕ ਖੇਤਰ ਹੈ ਉਹਦੇ ਤੀਕਰ, ਪੰਜਾਬ ਦੇ ਅਰਥਚਾਰੇ, ਵਿਸ਼ਵ ਦੇ ਅਰਥਚਾਰੇ ਬਾਰੇ ਤੇ ਜੀਓਗ੍ਰਾਫੀ ਬਾਰੇ, ਵਾਤਾਵਰਨ ਬਾਰੇ, ਮੈਨੂੰ ਲੱਗਦਾ ਵੀ ਸ਼ਾਇਦ ਹੀ ਕੋਈ ਮਹੱਤਵਪੂਰਨ ਵਿਸ਼ਾ ਰਹਿ ਗਿਆ ਹੋਵੇ ਜਿਹੜਾ ਇੱਥੇ ਨਹੀਂ ਆਇਆ।
ਕਿਤਾਬਾਂ ਦਾ ਰੁਝਾਨ ਜਿਹੜਾ ਵਧਾਉਣ ਦੇ ਲਈ ਇਹ ਮੇਰੇ ਖਿਆਲ 'ਚ ਵੱਡਾ ਉਪਰਾਲਾ ਹੈਗਾ, ਖਾਸ ਕਰਕੇ ਸਿੱਖ ਇਤਿਹਾਸ ਹੋ ਗਿਆ, ਪੰਜਾਬ ਦਾ ਇਤਿਹਾਸ ਹੋ ਗਿਆ, ਜਾਂ ਜੀਓਗ੍ਰਾਫੀਕਲ ਏਰੀਏ ਦਾ, ਜਾਂ ਗੁਰਮਤਿ ਨੂੰ ਲੈ ਕੇ ਜਿਹੜੇ ਪੰਜਾਬੀ ਨੂੰ ਲੈ ਕੇ ਤੁਸੀਂ ਦੱਸ ਰਹੇ ਹੋ ਕਿਤਾਬਾਂ, ਇਹ ਬੱਚਿਆਂ ਦਾ ਹੀ ਵੀ ਰੁਝਾਨ ਹੈਗਾ ਜਾਂ ਜਿਹੜੇ ਪੁਰਾਣੇ ਲਿਟਰੇਚਰ ਨਾਲ ਜੁੜੇ ਹੋਏ ਲੋਕ ਨੇ ਉਹੀ, ਜਾਂ ਵਡੇਰੀ ਉਮਰਾਂ ਦੇ ਉਹ ਜ਼ਿਆਦਾ?
ਇੱਕ ਖੁਸ਼ੀ ਦੀ ਗੱਲ ਮੈਂ ਤੁਹਾਨੂੰ ਇਹੀ ਦੱਸ ਰਿਹਾ ਕਿ ਛੋਟੇ ਬੱਚਿਆਂ ਨੇ ਵੀ ਮੈਂ ਦੇਖਿਆ ਕਿ ਉਹਨਾਂ ਨੇ ਗੁਰਬਿਲਾਸ ਪਾਤਸ਼ਾਹੀ ਦਸਵੀਂ, ਪੰਥ ਪ੍ਰਕਾਸ਼, ਜਨਮ ਸਾਖੀ, ਇਹੋ ਜਿਹੇ ਗ੍ਰੰਥਾਂ ਨੂੰ ਹੱਥ ਪਾਏ।
Unmute ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਕੁਲਵਿੰਦਰ ਸਿੰਘ। ਸ਼੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿੱਚ ਇੱਕ ਪੁਸਤਕ ਮੇਲਾ ਲੱਗਿਆ ਹੋਇਆ ਹੈ। ਗੁਰਮਤਿ ਨੂੰ ਲੈ ਕੇ ਵੀ ਬਹੁਤ ਸਾਰੀਆਂ ਕਿਤਾਬਾਂ ਜਿਹੜੀਆਂ ਨੇ ਇੱਥੇ ਹੈਗੀਆਂ ਨੇ। ਤਾਂ ਸਾਡੇ ਨਾਲ ਭਾਈ ਸਾਹਿਬ ਜੁੜੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਫਤਿਹ। ਪਹਿਲਾਂ ਨਾਮ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਹਰਦੇਵ ਸਿੰਘ ਹੈ। ਮੈਂ ਧਰਮ ਅਧਿਐਨ ਵਿਭਾਗ 'ਚ ਬਤੌਰ ਮੁਖੀ ਸੇਵਾ ਕਰ ਰਿਹਾ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ 'ਚ।
ਜੀ।
ਇਹ ਪੁਸਤਕ ਮੇਲਾ ਅਸੀਂ 3 ਦਿਨਾਂ ਦਾ ਸੋਚਿਆ ਸੀ, 25, 26, 27।
ਜੀ।
ਤੇ ਜਦੋਂ ਅਸੀਂ ਨੌਜਵਾਨਾਂ ਦਾ, ਸੰਗਤ ਦਾ ਰੁਝਾਨ ਵੇਖਿਆ ਤੇ ਕੱਲ੍ਹ ਵੀ ਸਭ ਨਾਲ ਰਾਏ ਕੀਤੀ, ਤਾਂ ਫਿਰ ਅਸੀਂ ਇੱਕ ਦਿਨ ਦਾ ਹੋਰ ਵਧਾਇਆ, ਇਹਨੂੰ 3 ਦੀ ਬਜਾਏ 4 ਦਿਨਾਂ ਦਾ ਕੀਤਾ।
ਜੀ। ਜੀ।
ਤੇ ਬਹੁਤ ਵੱਡੀ ਆਸ ਬੱਝੀ ਹੈ ਕਿ ਆਮ ਕਰਕੇ ਅਸੀਂ ਨੌਜਵਾਨਾਂ ਨੂੰ, ਬੱਚਿਆਂ ਨੂੰ ਕ੍ਰਿਟੀਸਾਈਜ਼ ਕਰਦੇ ਹਾਂ ਕਿ ਉਹ ਆਪਣੇ ਵਿਰਸੇ ਨਾਲ ਨਹੀਂ ਜੁੜ ਰਹੇ, ਜਾਂ ਕਈ ਭੈਣ ਭਰਾ ਜਿਹੜੇ ਨੇ ਉਹ ਲੰਗਰਾਂ ਨੂੰ, ਹੋਰ ਕਿਸਮ ਦੀਆਂ ਸੇਵਾਵਾਂ ਨੂੰ ਵੀ ਕ੍ਰਿਟੀਸਾਈਜ਼ ਕਰਨ ਲੱਗ ਪੈਂਦੇ ਨੇ।
ਜੀ। ਜੀ। ਜੀ।
ਮੈਂ ਇਹ ਸਮਝਦਾ ਕਿ ਗੁਰੂ ਵੱਲ ਤੁਰਿਆ, ਸਾਹਿਬਜ਼ਾਦਿਆਂ ਦੀ ਸ਼ਹਾਦਤ ਇਸ ਪਾਸੇ ਤੁਰਿਆ, ਇੱਕ ਇੱਕ ਕਦਮ ਜਿਹੜਾ ਸਿਰ ਮੱਥੇ ਹੈ, ਕੋਈ ਵੀ ਕਿਸੇ ਤਰੀਕੇ ਦੀ ਵੀ ਸੇਵਾ ਕਰਦਾ ਹੈ ਉਹ ਪ੍ਰਵਾਨ ਹੈ। ਪਰ ਉਹਦੇ 'ਚ ਇੱਕ ਅਸੀਂ ਘਾਟ ਮਹਿਸੂਸ ਕਰਦੇ ਸੀਗੇ ਕਿ ਐਡਾ ਵੱਡਾ ਸਮਾਗਮ, ਇੰਨੀ ਲੱਖਾਂ ਦੀ ਗਿਣਤੀ 'ਚ ਸੰਗਤ ਆਉਂਦੀ ਏ, ਉਹ ਇਤਿਹਾਸ, ਗੁਰਬਾਣੀ ਦੀ ਪ੍ਰੇਰਨਾ, ਸਿਧਾਂਤ ਉਹ ਓਨਾ ਲੈ ਕੇ ਨਹੀਂ ਜਾਂਦੀ ਜਿੰਨਾ ਬਣਦਾ।
ਜੀ।
ਤਾਂ ਪਿਛਲੇ ਸਾਲ ਤੋਂ ਯੂਨੀਵਰਸਿਟੀ ਨੇ ਸ਼ੁਰੂ ਕੀਤਾ ਸੀ ਪੁਸਤਕ ਮੇਲਾ। ਪਿਛਲੇ ਸਾਲ 20 ਪਬਲਿਸ਼ਰ ਆਏ ਸੀ, ਐਤਕੀ 30 ਆਏ ਨੇ ਤੇ ਆਸ ਕਰਦੇ ਹਾਂ ਅਗਲੇ ਸਾਲ ਇਹ ਪੁਸਤਕ ਮੇਲਾ ਹੋਰ ਵੱਡਾ ਹੋਵੇਗਾ।
ਜੀ।
ਤੇ ਇਸ ਪੁਸਤਕ ਮੇਲੇ ਦੇ ਵਿੱਚ ਗੁਰਮਤਿ, ਗੁਰਬਾਣੀ, ਸਿੱਖ ਇਤਿਹਾਸ, ਗੁਰੂ ਸਾਹਿਬਾਨ ਦਾ ਇਤਿਹਾਸ, ਸਾਡੇ ਪਰੰਪਰਾ ਦੇ ਜਿਹੜੇ ਗ੍ਰੰਥ ਨੇ, ਸਰੋਤ, ਉਹਨਾਂ ਤੋਂ ਇਲਾਵਾ ਸਮਾਜ ਵਿਗਿਆਨ ਦੇ ਜਿੰਨੇ ਮਹੱਤਵਪੂਰਨ ਮੁੱਦੇ ਨੇ, ਵਿਸ਼ੇ ਨੇ, ਪੰਜਾਬੀ ਸਾਹਿਤ ਨਾਲ ਸੰਬੰਧਿਤ, ਗੁਰਮੁਖੀ ਲਿਪੀ ਨਾਲ ਸੰਬੰਧਿਤ, ਤਾਂ ਕੁੱਲ ਮਿਲਾ ਕੇ ਰਿਸ਼ਤਿਆਂ ਨਾਤਿਆਂ ਤੋਂ, ਪਰਿਵਾਰਕ ਜੀਵਨ ਤੋਂ ਲੈ ਕੇ ਜਿਹੜਾ ਆਰਥਿਕ ਖੇਤਰ ਹੈ ਉਹਦੇ ਤੀਕਰ, ਪੰਜਾਬ ਦੇ ਅਰਥਚਾਰੇ, ਵਿਸ਼ਵ ਦੇ ਅਰਥਚਾਰੇ ਬਾਰੇ ਤੇ ਜੀਓਗ੍ਰਾਫੀ ਬਾਰੇ, ਵਾਤਾਵਰਨ ਬਾਰੇ, ਮੈਨੂੰ ਲੱਗਦਾ ਵੀ ਸ਼ਾਇਦ ਹੀ ਕੋਈ ਮਹੱਤਵਪੂਰਨ ਵਿਸ਼ਾ ਰਹਿ ਗਿਆ ਹੋਵੇ ਜਿਹੜਾ ਇੱਥੇ ਨਹੀਂ ਆਇਆ।
ਜੀ।
ਕਈ ਹਜ਼ਾਰ ਟਾਈਟਲ ਇੱਥੇ ਆਏ ਹੋਏ ਸੀਗੇ ਤੇ ਬਹੁਤ ਵੱਡੇ ਪੱਧਰ ਤੇ ਨੌਜਵਾਨਾਂ ਨੇ, ਬੱਚਿਆਂ ਨੇ, ਬਜ਼ੁਰਗਾਂ ਨੇ ਇਸ ਪੁਸਤਕ ਮੇਲੇ ਦਾ ਲਾਹਾ ਲਿਆ।
ਜੀ।
ਤੇ ਸਾਡੀ ਅਪੀਲ ਇਹੀ ਹੈ ਕਿ ਹਰ ਸਾਲ ਜਿੱਥੇ ਆਪਾਂ ਹੋਰ ਸੇਵਾਵਾਂ ਕਰਦੇ ਹਾਂ, ਨਤਮਸਤਕ ਹੁੰਦੇ ਹਾਂ, ਉੱਥੇ ਅਸੀਂ ਨਾਲ ਥੋੜ੍ਹਾ ਜਿਹਾ ਇਹ ਵੀ ਕਰੀਏ ਕਿ ਘੱਟੋ ਘੱਟ ਹਰੇਕ ਵਿਅਕਤੀ ਜਿਹੜਾ ਇਸ ਮੇਲੇ 'ਚ ਆਇਆ ਉਹ ਇੱਕ ਕਿਤਾਬ ਜ਼ਰੂਰ ਲੈ ਕੇ ਜਾਵੇ ਆਪਣੇ ਘਰ। ਜੀ।
ਬਿਲਕੁਲ, ਕਿਤਾਬਾਂ ਦਾ ਰੁਝਾਨ ਜਿਹੜਾ ਵਧਾਉਣ ਦੇ ਲਈ ਇਹ ਮੇਰੇ ਖਿਆਲ 'ਚ ਵੱਡਾ ਉਪਰਾਲਾ ਹੈਗਾ, ਖਾਸ ਕਰਕੇ ਸਿੱਖ ਇਤਿਹਾਸ ਹੋ ਗਿਆ, ਪੰਜਾਬ ਦਾ ਇਤਿਹਾਸ ਹੋ ਗਿਆ ਜਾਂ ਜੀਓਗ੍ਰਾਫੀਕਲ ਏਰੀਏ ਦਾ ਜਾਂ ਗੁਰਮਤਿ ਨੂੰ ਲੈ ਕੇ ਜਿਹੜੇ ਪੰਜਾਬੀ ਨੂੰ ਲੈ ਕੇ ਤੁਸੀਂ ਦੱਸ ਰਹੇ ਹੋ ਕਿਤਾਬਾਂ, ਇਹ ਬੱਚਿਆਂ ਦਾ ਹੀ ਵੀ ਰੁਝਾਨ ਹੈਗਾ ਜਾਂ ਜਿਹੜੇ ਪੁਰਾਣੇ ਲਿਟਰੇਚਰ ਨਾਲ ਜੁੜੇ ਹੋਏ ਲੋਕ ਨੇ ਉਹੀ ਜਾਂ ਵਡੇਰੀ ਉਮਰਾਂ ਦੇ ਉਹ ਜ਼ਿਆਦਾ ਆਉਂਦੇ ਨੇ?
ਨਹੀਂ, ਖੁਸ਼ੀ ਦੀ ਗੱਲ ਮੈਂ ਤੁਹਾਨੂੰ ਇਹੀ ਦੱਸ ਰਿਹਾ ਕਿ ਛੋਟੇ ਬੱਚਿਆਂ ਨੇ ਵੀ ਮੈਂ ਦੇਖਿਆ ਕਿ ਉਹਨਾਂ ਨੇ ਗੁਰਬਿਲਾਸ ਪਾਤਸ਼ਾਹੀ ਦਸਵੀਂ, ਪੰਥ ਪ੍ਰਕਾਸ਼, ਜਨਮ ਸਾਖੀ, ਇਹ ਜਿਹੇ ਗ੍ਰੰਥਾਂ ਨੂੰ ਹੱਥ ਪਾਏ, ਹੈ ਨਾ। ਹੋਰ ਆ ਨਵੇਂ ਜਿਹੜਾ ਨਵਾਂ ਸਾਹਿਤ ਆ ਰਿਹਾ ਹੈ, ਕਵਿਤਾ ਆ ਰਹੀ ਹੈ ਇਸ ਪਾਸੇ ਗੁਰਮਤਿ ਨਾਲ ਜਾਂ ਸਿੱਖ ਇਤਿਹਾਸ ਨਾਲ ਰਿਲੇਟਡ, ਤਾਂ ਉਹ ਬੜੀ ਖੁਸ਼ੀ ਦੀ ਗੱਲ ਹੈ ਕਿ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਸਭ ਨੇ ਹੀ ਇਹਦੇ 'ਚ ਇੰਟਰਸਟ ਦਿਖਾਇਆ। ਕੁਛ ਕੁ ਇਸ ਕਿਸਮ ਦੇ ਵੀ ਬੰਦੇ ਇੱਥੇ ਆਏ ਹੋਏ ਸੀ ਜਿਨ੍ਹਾਂ ਨੇ ਮਤਲਬ ਗੁਰਮੁਖੀ ਅੱਖਰਾਂ ਵਾਲੇ ਕਾਇਦੇ, ਗੁਰਬਾਣੀ ਚੋਂ ਪ੍ਰੇਰਨਾ ਲੈ ਕੇ ਜਿਹੜਾ ਕਾਇਦੇ ਬਣਾਏ ਹੋਏ ਨੇ, ਹਨਾ, ਉਹਦੀ ਸ਼ਬਦਾਵਲੀ ਗੁਰਬਾਣੀ ਚ ਲਈ ਹੋਈ, ਉਸ ਕਿਸਮ ਦਾ ਉਹਨੂੰ ਬੱਚਿਆਂ ਨੇ ਬਹੁਤ ਪਸੰਦ ਕੀਤਾ। ਕੁਛ ਕੈਲੰਡਰ ਲੈ ਕੇ ਆਏ ਹੋਏ ਸੀ, ਪੋਸਟਰ ਲੈ ਕੇ ਆਏ ਹੋਏ ਸੀਗੇ। ਤਾਂ ਕੁੱਲ ਮਿਲਾ ਕੇ ਨਵੀਂ ਪੀੜ੍ਹੀ ਦਾ ਰੁਝਾਨ ਸਾਨੂੰ ਬਹੁਤ ਚੰਗਾ ਲੱਗਿਆ, ਉਤਸ਼ਾਹਜਨਕ ਲੱਗਿਆ।
ਠੀਕ ਹੈ, ਤਾਂ ਮੈਂ ਪ੍ਰਭਜੋਤ ਹੋਣਾਂ ਨੂੰ ਕਹੂੰਗਾ ਕਿ ਤਸਵੀਰਾਂ ਦਿਖਾ ਦਿੱਤੀਆਂ ਜਾਣ ਕਿ ਜਿਹੜਾ ਇੱਧਰ ਗੁਰਮਤਿ ਲਿਟਰੇਚਰ ਨੂੰ ਲੈ ਕੇ ਜਿਹੜਾ ਆ ਉਹ ਸਟਾਲ ਹੈਗੀ ਆ, ਤਾਂ ਉਸ ਤੋਂ ਅੱਗੇ ਵੀ ਇੱਕ ਜਿਹੜੀ ਆ ਇਤਿਹਾਸਕ ਜਿਹੜੇ ਪੋਸਟਰ ਨੇ ਉਸ ਦੇ ਵਿੱਚ ਉਹ ਵੀ ਜਿਹੜੇ ਆ ਹੈਗੇ ਨੇ। ਤਾਂ ਇਹ ਜਿਹੜੀ ਗੁਰਮਤਿ ਲਿਟਰੇਚਰ ਨੂੰ ਲੈ ਕੇ ਜਿਹੜੀ ਉਹ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਜਿਹੜੀ ਆ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਦੀਆਂ ਜਿਹੜੀਆਂ ਪੁਸਤਕਾਂ ਨੇ 40% ਦੀ ਛੋਟ ਦੇ ਉੱਤੇ ਇੱਥੇ ਲੱਗੀਆਂ ਹੋਈਆਂ ਨੇ। ਤਾਂ ਅੱਗੇ ਜਿਹੜੀ ਆ ਜਿਹੜੀਆਂ ਪੰਜਾਬ ਨੂੰ ਲੈ ਕੇ ਜਿਹੜੀਆਂ ਕਿਤਾਬਾਂ ਨੇ, ਪੰਜਾਬ ਦੇ ਇਤਿਹਾਸ ਨੂੰ ਲੈ ਕੇ ਜਿਹੜੀਆਂ ਕਿਤਾਬਾਂ ਨੇ ਉਹ ਵੀ ਜਿਹੜੀਆਂ ਨੇ ਇੱਥੇ ਲੱਗੀਆਂ ਹੋਈਆਂ ਨੇ, ਉਹਨਾਂ ਦੀ ਵੀ ਸਟਾਲ ਇੱਥੇ ਹੈਗੀ ਆ। ਤਾਂ ਉਹ ਵੀ ਜਿਹੜੀ ਆ ਅੱਗੇ ਮੈਂ ਕਹੂੰਗਾ ਦਿਖਾ ਦਿੱਤੇ ਜਾਣ। ਤਾਂ ਬਹੁਤ ਸਾਰੇ ਨੌਜਵਾਨ ਬੱਚੇ ਤੇ ਹੋਰ ਜਿਹੜੇ ਨੇ ਬਜ਼ੁਰਗ ਜਿਹੜੇ ਨੇ ਉਹ ਇੱਥੇ ਕਿਤਾਬਾਂ ਲੈਣ ਦੇ ਲਈ ਆਉਂਦੇ ਨੇ। ਤਾਂ ਬਹੁਤ ਸੋਹਣੇ ਪੋਸਟਰ ਜਿਹੜੇ ਨੇ ਪੰਜਾਬੀ ਭਾਸ਼ਾ ਨੂੰ ਲੈ ਕੇ, ਗੁਰਮੁਖੀ ਲਿਪੀ ਨੂੰ ਲੈ ਕੇ ਜਿਹੜੇ ਇੱਥੇ ਹੈਗੇ ਨੇ। ਤਾਂ ਕਿਤਾਬਾਂ ਜਿਹੜੇ ਆ, ਕਿਤਾਬਾਂ ਦਾ ਵਾਲਾ ਰੱਖਣਾ ਜਿਹੜਾ ਇਹ ਵੀ ਤੁਸੀਂ ਦੇਖ ਸਕਦੇ ਹੋ ਕਿ ਟਾਂਡਾ ਤੋਂ ਜਿਹੜਾ ਹੁਸ਼ਿਆਰਪੁਰ ਤੋਂ ਇਹ ਵੀ ਇੱਥੇ ਇੱਕ ਸਟਾਲ ਹੈਗਾ। ਤਾਂ ਹੋਰ ਜਿਹੜੇ ਬਹੁਤ ਸਾਰੇ ਸਟਾਲ ਹੈਗੇ ਨੇ। ਕੈਮਰਾਮੈਨ ਪ੍ਰਭਜੋਤ ਸਿੰਘ ਦੇ ਨਾਲ ਮੈਂ ਕੁਲਵਿੰਦਰ ਸਿੰਘ, Sri Fatehgarh Sahib.